ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ ਪੰਜਾਬੀ ਵਿਆਕਰਨ ਦੀ ਕਲਾਸ। ਪੰਜਾਬੀ ਵਿਆਕਰਨ ਦੀ ਕਲਾਸ ਦੇ ਵਿੱਚ ਸਾਡਾ ਟੌਪਿਕ ਹੈ ਅੱਜ ਸੰਬੰਧਕ। ਤਾਂ ਕਿਹੜਾ ਸਾਡੀ ਸ਼ਬਦ ਸ਼੍ਰੇਣੀ ਆ? ਸਾਡੀ ਹੈਗੀ ਆ ਜੀ ਅੱਜ ਸੰਬੰਧਕ। ਟੋਟਲ ਸ਼ਬਦ ਸ਼੍ਰੇਣੀਆਂ ਕਿੰਨੀਆਂ? ਨਵੇਂ ਬੱਚੇ ਯਾਦ ਰੱਖਣ ਹਮੇਸ਼ਾ, ਟੋਟਲ ਸ਼ਬਦ ਸ਼੍ਰੇਣੀਆਂ ਸਾਡੇ ਕੋਲੇ ਅੱਠ ਨੇ। ਬਹੁਤ ਵਾਰ ਇਹ ਸਵਾਲ ਤੁਹਾਡਾ ਰਿਪੀਟ ਆ। ਤਾਂ ਵਾਕ ਦੇ ਵਿੱਚ ਵਿਚਰਨ ਵਾਲਾ ਸ਼ਬਦ ਕਿਸੇ ਨਾ ਕਿਸੇ ਸ਼ਬਦ ਸ਼੍ਰੇਣੀ ਦੇ ਵਿੱਚ ਆਊਗਾ। ਉਹ ਜਾਂ ਤਾਂ ਨਾਮ ਹੋ ਸਕਦਾ, ਜਾਂ ਉਹ ਪੜਨਾਮ ਹੋ ਸਕਦਾ, ਜਾਂ ਨਾਮ ਤੇ ਪੜਨਾਮ ਦੀ ਕੋਈ ਵਿਸ਼ੇਸ਼ਤਾ ਦੱਸਣ ਕਿ ਹਰਾ, ਮਿਹਨਤੀ, ਜਾਂ ਕਿਰਿਆ ਹੋ ਸਕਦਾ, ਜਾਂ ਕਿਰਿਆ ਦੀ ਵਿਸ਼ੇਸ਼ਤਾ ਦੱਸੂਗਾ, ਕਿਰਿਆ ਤੇਜ਼ ਹੋ ਰਹੀ ਆ, ਕਿਰਿਆ ਹੌਲੀ ਹੋ ਰਹੀ ਆ, ਕਿਰਿਆ ਅੰਦਰ ਹੋ ਰਹੀ ਆ, ਕਿਰਿਆ ਬਾਹਰ ਹੋ ਰਹੀ ਆ। ਠੀਕ ਆ ਪੁੱਤਰ? ਜਾਂ ਉਹ ਸੰਬੰਧਕ ਹੋ ਸਕਦਾ, ਜਾਂ ਉਹ ਯੋਜਕ ਹੋ ਸਕਦਾ, ਜਾਂ ਉਹ ਵਿਸਮਿਕ ਹੋ ਸਕਦਾ। ਇਹਨਾਂ ਇਹ ਸਾਡੀਆਂ ਟੋਟਲ ਕਿੰਨੀਆਂ ਨੇ? ਅੱਠ ਸ਼ਬਦ ਸ਼੍ਰੇਣੀਆਂ ਨੇ। ਤਾਂ ਇਹ ਤੋਂ ਪਹਿਲਾਂ ਅਸੀਂ ਦੇਖ ਚੁੱਕੇ ਹਾਂ ਨਾਮ ਸਾਡਾ ਪੰਜ ਪ੍ਰਕਾਰ ਦਾ, ਪੜਨਾਮ ਸਾਡਾ ਛੇ, ਕਿਰਿਆ ਸਾਡੀ ਦੋ, ਕਿਰਿਆ ਵਿਸ਼ੇਸ਼ਣ ਸਾਡੇ ਅੱਠ, ਕੱਲਾ ਵਿਸ਼ੇਸ਼ਣ ਸਾਡਾ ਹੈਗਾ ਚਾਰ, ਤੇ ਸੰਬੰਧਕ ਜੇ ਬਣਤਰ ਦੇ ਆਧਾਰ ਤੇ ਪੁੱਛ ਲੈਣ ਤਿੰਨ, ਤੇ ਜੇ ਰੂਪ ਦੇ ਆਧਾਰ ਤੇ ਪੁੱਛ ਲਿਆ ਤਾਂ ਦੋ। ਤੇ ਅੱਜ ਅਸੀਂ ਸਟਾਰਟ ਕਰ ਰਹੇ ਹਾਂ ਸਾਡਾ ਸੰਬੰਧਕ। ਮੈਂ ਇੱਕ ਵਾਰ ਦੱਸਣਾ ਸਟਾਰਟਿੰਗ ਦੇ ਵਿੱਚ, ਸਾਡੀਆਂ ਜਦੋਂ ਅੱਠੇ ਸ਼ਬਦ ਸ਼੍ਰੇਣੀਆਂ ਹੋ ਗਈਆਂ, ਤੁਸੀਂ ਇੱਕ ਦਿਨ ਰੀਡਿੰਗ ਸਾਰੀ ਰਿਵੀਜ਼ਨ ਕਰਨੀ ਆ, ਤੁਹਾਨੂੰ ਬਹੁਤ ਜ਼ਿਆਦਾ ਡਾਊਟ ਆਉਣਗੇ। ਬਾਅਦ ਦੇ ਵਿੱਚ ਇਕੱਠੀ ਆਪਾਂ ਕਲਾਸ ਲੈ ਕੇ ਆਵਾਂਗੇ, ਅੱਠੇ ਦੀਆਂ ਅੱਠੇ ਸ਼ਬਦ ਸ਼੍ਰੇਣੀਆਂ ਦੀ ਰਿਵੀਜ਼ਨ ਹੋਊਗੀ ਉਹ ਕਲਾਸ ਦੇ ਵਿੱਚ ਇਕੱਠੀਆਂ, ਪਰ ਉਹ ਤੋਂ ਪਹਿਲਾਂ ਤੁਸੀਂ ਪੜ੍ਹੀਆਂ ਹੋਣ ਇਹ। ਆਪਦੇ ਡਾਊਟ ਜਿਹੜੇ ਹੋਣਗੇ, ਤਾਂ ਮੈਨੂੰ ਪਤਾ ਨਵੇਂ ਬੱਚੇ ਨੂੰ ਕਿੱਥੇ ਕਿੱਥੇ ਡਾਊਟ ਆਉਂਦੇ ਨੇ, ਤਾਂ ਉਹਦੇ ਵਿੱਚ ਆਪਾਂ ਜਦੋਂ ਤੁਲਨਾ ਕਰਾਂਗੇ ਨਾ, ਜਿਵੇਂ ਪੜਨਾਮ ਤੇ ਵਿਸ਼ੇਸ਼ਣ ਦੀ ਤੁਲਨਾ ਕੀਤੀ, ਜਿੱਥੇ ਤੁਹਾਨੂੰ ਡਾਊਟ ਆ ਰਿਹਾ, ਜਦੋਂ ਆਪਾਂ ਉਹਦੀ ਤੁਲਨਾ ਕਰਾਂਗੇ ਤੁਹਾਡੇ ਸਾਰੇ ਡਾਊਟ ਹੋ ਜਾਣਗੇ, ਕਲੀਅਰ ਹੋ ਜਾਣਗੇ। ਠੀਕ ਆ ਪੁੱਤ? ਬਾਕੀ ਕੁਝ ਬੱਚਿਆਂ ਨੇ ਕਿਹਾ ਸੀਗਾ ਕਿ ਛੇਵੇਂ ਸਾਡੇ ਸੌਰੀ ਹਾਂ ਛੇਵੇਂ ਗੁਰੂ, ਸੱਤਵੇਂ ਗੁਰੂ ਤੇ ਅੱਠਵੇਂ ਗੁਰੂ ਤੇ ਜਿਹੜੇ ਐਮ ਸੀ ਕਿਊ ਬਣਨਗੇ ਉਹਨਾਂ ਦੀ ਕਲਾਸ, ਤਾਂ ਸ਼ਬਦ ਸ਼੍ਰੇਣੀਆਂ ਤੋਂ ਬਾਅਦ ਤੁਹਾਨੂੰ ਉਹ ਕਲਾਸ ਮਿਲ ਜੂਗੀ। ਤੇ ਗੁਰੂ ਗੋਬਿੰਦ ਸਿੰਘ ਆਪਾਂ ਬਹੁਤ ਡਿਟੇਲ 'ਚ ਕਰਾਂਗੇ। ਤੇ ਬਾਕੀ ਅਸੀਂ ਕਮੈਂਟ ਦੇਖਦੇ ਹਾਂ, ਜਿਹੜੇ ਆਨਸਰ ਨਹੀਂ ਕਰ ਰਹੇ ਤਾਂ ਉਹ ਆਉਣਗੇ ਸ਼ਬਦ ਸ਼੍ਰੇਣੀਆਂ ਤੋਂ ਬਾਅਦ, ਉਹ ਸਾਰੀਆਂ ਚੀਜ਼ਾਂ ਅਸੀਂ ਨੋਟ ਕਰੀਆਂ ਤਾਂ ਉੱਥੇ ਅਸੀਂ ਕਰਵਾਵਾਂਗੇ। ਤਾਂ ਅੱਜ ਅਸੀਂ ਸਟਾਰਟ ਕਰ ਰਹੇ ਹਾਂ ਸੰਬੰਧਕ। ਪਹਿਲਾਂ ਵੀਡੀਓ ਰੋਕਣੀ ਆ, ਆਪ ਪੜ੍ਹਨਾ, ਫਿਰ ਵੀਡੀਓ ਸਟਾਰਟ ਕਰਨੀ ਆ। ਪਹਿਲਾਂ ਪੜ੍ਹਨ ਦੀ ਆਦਤ ਪਾਓ, ਤਾਂ ਉਨੇ ਹੀ ਤੁਹਾਡੇ ਡਾਊਟ ਤੁਸੀਂ ਆਪ ਹੀ ਕਲੀਅਰ ਹੋ ਜਾਓਗੇ ਕਿ ਅੱਛਾ ਇੱਥੇ ਆਹ ਚੀਜ਼ ਸੀ। ਚਲੋ ਕਰਦੇ ਹਾਂ ਆਪਾਂ ਸਟਾਰਟ ਅੱਜ ਦੀ ਕਲਾਸ। ਉਹ ਸ਼ਬਦ ਜੋ ਵਾਕ ਵਿੱਚ ਕਿਸੇ ਨਾਮ ਜਾਂ ਪੜਨਾਮ ਦੇ ਪਿੱਛੇ ਲੱਗ ਕੇ ਉਸ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਪ੍ਰਗਟ ਕਰਨ, ਉਹਨਾਂ ਨੂੰ ਅਸੀਂ ਸੰਬੰਧਕ ਆਖਦੇ ਹਾਂ। ਜਿਵੇਂ ਦੇ, ਦਾ, ਦੀਆਂ, ਵਿੱਚ, ਨਾਲ, ਤੋਂ, ਕੋਲ, ਦੇ ਕੋਲ, ਰਾਹੀਂ। ਤਾਂ ਇਹ ਕੀ ਨੇ? ਇਹ ਕਿਹਨਾਂ ਦਾ ਨਾਮ ਜਾਂ ਪੜਨਾਮ? ਨਾਮ ਪੜਨਾਮ ਸਾਡੇ ਕੀ ਹੁੰਦੇ ਨੇ? ਇਹੀ ਤਾਂ ਸਾਡੇ ਕਰਤਾ ਹੁੰਦੇ ਨੇ। ਤੇ ਕਰਤਾ ਸਾਡੇ ਵਾਕ 'ਚ ਕਿੱਥੇ ਆਉਂਦਾ? ਸਟਾਰਟਿੰਗ ਦੇ ਵਿੱਚ ਆਉਂਦਾ। ਤਾਂ ਇਹਨਾਂ ਦਾ ਸੰਬੰਧ ਵਾਕ ਦੇ ਬਾਕੀਆਂ ਨਾਲ ਜਦੋਂ ਬਣਾਉਣ ਦਾ ਕੰਮ ਕਰਦੇ ਨੇ, ਤਾਂ ਉਹਨਾਂ ਸ਼ਬਦਾਂ ਨੂੰ ਅਸੀਂ ਕਵਾਂਗੇ ਸੰਬੰਧਕ।
ਤੇ ਦੋ ਵਾਕਾਂ ਨੂੰ ਜਿਹੜੇ ਆਪਸ ਵਿੱਚ ਦੀ ਜੋੜਦੇ ਨੇ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਯੋਜਕ। ਇਹ ਫਰਕ ਵੇਖਣਾ, ਇਹ ਨਾਮ ਤੇ ਪੜਨਾਮ ਦਾ ਜੋੜ ਰਹੇ ਨੇ ਸੰਬੰਧ। ਮਿਹਨਤ ਸਫਲਤਾ ਦੀ ਕੁੰਜੀ ਹੈ, ਤਾਂ ਕਿਹਨੇ ਜੋੜਿਆ? ਦੀ। ਤਾਂ ਦੀ ਕਿਹੜੀ ਸ਼ਬਦ ਸ਼੍ਰੇਣੀ ਚ ਪਾਵਾਂਗੇ? ਸੰਬੰਧਕ। ਸਾਡੀ ਟੀਮ ਨੇ ਮੈਚ ਜਿੱਤਿਆ, ਤਾਂ ਕਿਹਨੇ ਮੈਚ ਜਿੱਤਿਆ? ਸਾਡੀ ਟੀਮ। ਸਾਡੀ ਟੀਮ ਹੁਣ ਇੱਥੇ ਕੀ ਆ? ਦੱਸੋ ਕੀ ਆ ਇਹ? ਨੇ ਮੈਚ ਜਿੱਤਿਆ, ਤਾਂ ਇੱਥੇ ਸੰਬੰਧਕ ਕੀ ਆ? ਨੇ। ਹੁਣ ਜਦੋਂ ਪੁੱਤ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਵਾਕ ਦੇ ਵਿੱਚ ਸਾਨੂੰ ਦੋ ਤਰੀਕੇ ਦੇ ਵਾਕਾਂਸ਼ ਮਿਲਦੇ ਨੇ, ਜਾਂ ਤਾਂ ਹੋਣਗੇ ਉਹ ਨਾਮ ਵਾਕਾਂਸ਼ ਜਾਂ ਹੋਣਗੇ ਉਹ ਕਿਰਿਆ ਵਾਕਾਂਸ਼। ਕਿਰਿਆ ਵਾਕਾਂਸ਼ ਦੋ ਜਾਂ ਦੋ ਤੋਂ ਵੱਧ ਸ਼ਬਦ ਜਦੋਂ ਆ ਜਾਂਦੇ ਨੇ ਇੱਕ ਹੀ ਸ਼੍ਰੇਣੀ ਦੇ ਵਿੱਚ। ਦੁਬਾਰੇ ਸੁਣੋ, ਸਾਡੀਆਂ ਟੋਟਲ ਅੱਠ ਸ਼ਬਦ ਸ਼੍ਰੇਣੀਆਂ ਨੇ, ਤਾਂ ਇੱਕ ਸ਼ਬਦ ਸ਼੍ਰੇਣੀ ਦੇ ਵਿੱਚ ਜਦੋਂ ਦੋ ਜਾਂ ਦੋ ਤੋਂ ਵੱਧ ਸ਼ਬਦ ਵਿਚਰਨ ਤਾਂ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਵਾਕਾਂਸ਼, ਸ਼ਬਦਾਂ ਤੋਂ ਵੱਡਾ ਵਾਕਾਂਸ਼। ਓਕੇ ਪੁੱਤ, ਤਾਂ ਇੱਥੇ ਸਾਡੀ ਟੀਮ, ਤਾਂ ਦੋ ਸ਼ਬਦ ਨੇ ਦਾ ਦੋ, ਇੱਕ ਸਾਡੀ ਹੋ ਗਿਆ, ਇੱਕ ਟੀਮ ਹੋ ਗਿਆ। ਜੇ ਇਕੱਲਾ ਇੱਥੇ ਆ ਜਾਂਦਾ ਟੀਮ ਨੇ ਮੈਚ ਜਿੱਤਿਆ, ਟੀਮ ਨੇ ਮੈਚ ਜਿੱਤਿਆ, ਅਸੀਂ ਕੀ ਕਹਿੰਦੇ ਇਹ ਕੀ ਹੈ? ਨਾਮ। ਨਾਮ ਦੇ ਵਿੱਚ ਵੀ ਕਿਹੜਾ ਨਾਮ ਆ? ਇਹ ਇਕੱਠਵਾਚਕ ਨਾਮ ਆ। ਹੁਣ ਟੀਮ ਇਕੱਲੇ ਬੰਦੇ ਦੀ ਤਾਂ ਹੋਊਗੀ ਨਹੀਂ, ਜਾਂ ਨੌ ਜਾਣੇ ਖੇਡਣਗੇ, ਸੋਲਾਂ ਜਾਣੇ ਖੇਡਣਗੇ, ਚਾਰ ਜਾਣੇ ਖੇਡਣਗੇ। ਆਪਾਂ ਦੇਖਦੇ ਹਾਂ ਸਾਡੀ ਟੀਮਾਂ ਦੇ ਵਿੱਚ ਕਿੰਨੇ ਕਿੰਨੇ ਪਲੇਅਰ ਹੁੰਦੇ ਨੇ। ਤਾਂ ਇਹ ਬਟ ਸਾ ਟੀਮ ਤੋਂ ਪਹਿਲਾਂ ਕੀ ਆ ਗਿਆ? ਸਾਡੀ। ਤਾਂ ਇਹ ਕੀ ਆ ਗਿਆ? ਨਾਮ ਵਾਕਾਂਸ਼। ਇਹ ਕੀ ਆ ਗਿਆ? ਨਾਮ ਵਾਕਾਂਸ਼। ਜਿਵੇਂ ਆਈ ਹੈ, ਇਹ ਕੀ ਆ ਜੋ ਕਿਰਿਆ ਵਾਕਾਂਸ਼। ਜੇ ਇਕੱਲਾ ਇੱਕ ਸ਼ਬਦ ਆ ਗਿਆ ਤਾਂ ਕਿਰਿਆ, ਜੇ ਦੋ ਜਾਂ ਦੋ ਤੋਂ ਵੱਧ ਸ਼ਬਦ ਆ ਗਏ ਤਾਂ ਕਿਰਿਆ ਵਾਕਾਂਸ਼। ਪਹਿਲਾਂ ਨਵੇਂ ਬੱਚੇ ਅੱਠੇ ਸ਼ਬਦ ਸ਼੍ਰੇਣੀਆਂ ਦੇ ਨਾਮ ਯਾਦ ਰੱਖਣਗੇ, ਜਿਹੜਾ ਨਾਮ, ਪੜਨਾਮ, ਕਿਰਿਆ, ਵਿਸ਼ੇਸ਼ਣ, ਕੱਲਾ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਇਹ ਚੀਜ਼ਾਂ ਵਿੱਚ ਤਾਂ ਨਹੀਂ ਲੈ ਕੇ ਆਂਦੀਆਂ ਕਿਉਂਕਿ ਉਹ ਵਿੱਚ ਪੇਪਰ ਵਾਲਾ ਪਾ ਦਿੰਦਾ ਇਹਨਾਂ ਦੇ ਵਿੱਚੋਂ ਕਿਹੜੀ ਸ਼ਬਦ ਸ਼੍ਰੇਣੀ ਨਹੀਂ। ਜਿਵੇਂ ਵਿੱਚ ਇਹ ਚੀਜ਼ਾਂ ਸਟਾਰਟ ਕਰ ਲਈਆਂ ਕਿ ਮੈਂ ਤੁਹਾਨੂੰ ਵਾਕਾਂਸ਼ ਕਰਵਾਉਣ ਲੱਗੀ ਕਿੰਨੇ ਕਿਸਮਾਂ ਦੇ ਨੇ, ਤਾਂ ਫਿਰ ਉਲਝ ਜਾਣਗੇ ਨਿਊ ਵਾਲੇ ਬੱਚੇ। ਤੇ ਜਦੋਂ ਵੀ ਸਾਡੀਆਂ ਅੱਠ ਸ਼ਬਦ ਸ਼੍ਰੇਣੀਆਂ ਹੋ ਗਈਆਂ, ਫਿਰ ਇਹ ਹਾਈ ਲੈਵਲ ਦੀ ਤੁਹਾਡੀ ਜਿਹੜੀ ਪੰਜਾਬੀ ਵਿਆਕਰਨ ਸਟਾਰਟ ਹੋ ਜੂਗੀ। ਸੰਗੀਤਾ ਘਰੋਂ ਆਈ ਹੈ, ਤਾਂ ਇਹਦੇ ਵਿੱਚ ਆਇਆ ਪੁੱਤ ਸੰਬੰਧਕ। ਘਰ ਤੋਂ ਆਈ ਹੈ, ਇਹਦਾ ਕੀ ਹੋ ਗਿਆ? ਘਰ ਤੋਂ ਆਈ ਹੈ, ਸੰਧੀ ਰੂਪ ਦੇ ਵਿੱਚ ਆਇਆ ਹੋਇਆ ਇਹ। ਅੱਗੇ ਆਪਾਂ ਦੇਖਦੇ ਹਾਂ, ਪਿਤਾ ਨੇ ਪੁੱਤਰ ਨੂੰ ਰੁਪਏ ਦਿੱਤੇ, ਤਾਂ ਪਿਤਾ ਨੇ ਪੁੱਤਰ ਨੂੰ ਰੁਪਏ ਦਿੱਤੇ, ਤਾਂ ਇਹਦੇ ਵਿੱਚ ਦੋ ਥਾਂ ਆਇਆ ਹੋਇਆ ਸਾਡਾ ਸੰਬੰਧਕ। ਬਣਤਰ ਦੇ ਪੱਖ ਤੋਂ ਸੰਬੰਧਕ ਤਿੰਨ ਕਿਸਮਾਂ ਦੇ ਹਨ। ਤਿੰਨ ਕਿਸਮਾਂ ਦੇ ਸਾਨੂੰ ਕੀ ਮਿਲਦੇ ਨੇ? ਸਾਡੇ ਸੰਬੰਧਕ ਮਿਲਦੇ ਨੇ, ਮੂਲ ਸੰਬੰਧਕ, ਸੰਧੀ ਸੰਬੰਧਕ, ਸੰਯੁਕਤ ਸੰਬੰਧਕ। ਮੂਲ, ਸੰਧੀ ਤੇ ਸੰਯੁਕਤ।
ਮੂਲ ਸੰਬੰਧਕ, ਵੀਡੀਓ ਰੋਕੋ, ਇੱਕ ਵਾਰ ਆਪ ਪੜੋ ਇਹਨੂੰ। ਉਹ ਸੰਬੰਧਕ ਸ਼ਬਦ ਜਿਹੜੇ ਇੱਕ ਸ਼ਬਦ ਇੱਕ ਪੂਰੇ ਸ਼ਬਦ ਵਜੋਂ ਸੁਤੰਤਰ ਤੌਰ ਤੇ ਵਿਚਰ ਸਕਣ, ਆਪਣੇ ਆਪ ਦੇ ਵਿੱਚ ਵਿਚਰ ਸਕਦੇ ਨੇ, ਉਹ ਇੱਕ ਪ੍ਰੋਪਰ ਤਰੀਕੇ ਨਾਲ ਆਪਣਾ ਮੀਨਿੰਗ ਦੇ ਸਕਦੇ ਨੇ, ਉਹਨਾਂ ਨੂੰ ਅਸੀਂ ਕਵਾਂਗੇ ਮੂਲ ਸੰਬੰਧਕ। ਜਿਵੇਂ ਨੇ, ਨੂੰ, ਤੋਂ, ਵਿੱਚ, ਅੰਦਰ, ਹੇਠਾਂ, ਉੱਪਰ, ਕੋਲ, ਇਹ ਸਾਰੇ ਕੀ ਨੇ? ਸਾਡੇ ਮੂਲ ਸੰਬੰਧਕ ਨੇ। ਜਿਵੇਂ ਰਾਮ ਨੇ, ਓਕੇ ਸੌਰੀ, ਵਾਕ ਵਿੱਚ ਵਾਕ ਵਿੱਚ ਸੰਬੰਧਕ ਦੇ ਬਦਲ ਜਾਣ ਨਾਲ ਕਈ ਵਾਰ ਵਾਕ ਦਾ ਅਰਥ ਵੀ ਬਦਲ ਜਾਂਦਾ ਹੈ। ਇਹ ਸਭ ਤੋਂ ਮੇਨ ਆ। ਜੇ ਆਪਾਂ ਸੰਬੰਧਾਂ ਦੇ, ਜੇ ਕਹਿਣਗੇ ਸੰਬੰਧਕ ਚੇਂਜ ਕਰਨ ਨਾਲ ਵਾਕ ਤੇ ਕੀ ਅਸਰ ਪੈਂਦਾ ਹੈ, ਤਾਂ ਉਹਦਾ ਜਿਹੜਾ ਸਾਰਾ ਮੀਨਿੰਗ ਆ ਉਹ ਬਦਲ ਜਾਂਦਾ। ਜਿਵੇਂ ਰਾਮ ਨੇ ਸ਼ਾਮ ਨੂੰ ਕਿਹਾ, ਰਾਮ ਨੇ ਸ਼ਾਮ ਨੂੰ ਕਿਹਾ, ਜਦੋਂ ਅਸੀਂ ਇਹਨਾਂ ਦੋਵਾਂ ਦੀ ਪਲੇਸ ਚੇਂਜ ਕਰ ਦਿੰਦੇ ਹਾਂ ਇੱਕ ਦੂਜੇ ਨਾਲ, ਤਾਂ ਰਾਮ ਨੂੰ ਸ਼ਾਮ ਨੇ ਕਿਹਾ, ਮੀਨਿੰਗ ਚੇਂਜ ਹੋ ਗਿਆ। ਤਾਂ ਤਾਂ ਕੀ ਹੁੰਦਾ, ਜਦੋਂ ਅਸੀਂ ਇਹ ਪਹਿਲਾਂ ਤਾਂ ਕੀ ਨੇ, ਇਹ ਆਪਣੇ ਆਪ ਵਿੱਚ ਮੂਲ ਸੰਬੰਧਕ ਨੇ, ਤੇ ਦੂਜਾ ਜਦੋਂ ਇਹਨਾਂ ਨੂੰ ਇੱਕ ਦੂਜੇ ਦੀ ਜਗ੍ਹਾ ਤੇ ਚੇਂਜ ਕਰਿਆ ਤਾਂ ਇਹ ਕੀ ਹੋ ਗਏ? ਮੀਨਿੰਗ ਇਹਦਾ ਚੇਂਜ ਹੋ ਗਿਆ ਸਾਰਾ। ਸੰਧੀ ਸੰਬੰਧਕ ਵਾਕ ਵਿੱਚ ਕਈ ਸ਼ਬਦਾਂ ਦੇ ਪਿਛੇਤਰ ਸੰਬੰਧਕਾਂ ਦਾ ਕੰਮ ਕਰਦੇ ਨੇ, ਕਿ ਕੋਈ ਮੂਲ ਸ਼ਬਦ ਆ, ਉਹਦੇ ਪਿਛੇਤਰ ਦੇ ਰੂਪ ਵਿੱਚ ਹੀ ਇੱਕ ਸ਼ਬਦ ਦੇ ਰੂਪ ਵਿੱਚ ਸਾਨੂੰ ਵਾਕ ਦੇ ਵਿੱਚ ਸੰਬੰਧਕ ਦਿੱਤਾ ਹੁੰਦਾ, ਤਾਂ ਉਹਨਾਂ ਨੂੰ ਪਿਛੇਤਰ ਨੂੰ ਸੰਬੰਧ ਸੂਚਕ ਪਿਛੇਤਰ ਕਿਹਾ ਜਾਂਦਾ ਹੈ। ਇਹ ਸੰਬੰਧਕ ਮੂਲ ਸ਼ਬਦ ਪਿਛੇਤਰ ਨਾਲ ਬਣਦੇ ਹਨ। ਪਹਿਲਾਂ ਇਹਨੂੰ ਵੇਖੋ, ਅੰਦਰੋਂ, ਇਹਦਾ ਕੀ ਹੋ ਗਿਆ? ਅੰਦਰ ਤੋਂ। ਕੀ ਹੋ ਗਿਆ? ਅੰਦਰ ਤੋਂ। ਉਹ ਅੰਦਰੋਂ ਆਇਆ ਹੈ, ਤਾਂ ਸਾਡੇ ਦਿਮਾਗ 'ਚ ਆਊਗਾ ਉਹ ਅੰਦਰ ਤੋਂ ਆਇਆ ਹੈ, ਕਿਸੇ ਚੀਜ਼ ਦੇ ਵਿੱਚੋਂ ਬਾਹਰ ਆਉਣਾ। ਬਾਹਰੋਂ, ਉਹ ਬਾਹਰ ਤੋਂ ਆਇਆ ਹੈ। ਸਕੂਲੋਂ, ਉਹ ਸਕੂਲ ਤੋਂ ਘਰ ਆਇਆ ਹੈ। ਦੁਪਹਿਰ, ਉਹ ਦੁਪਹਿਰ ਦੇ ਸਮੇਂ ਜਾਂ ਦੁਪਹਿਰ ਨੂੰ, ਇਹਨੂੰ ਆਪਾਂ ਕਹਾਂਗੇ, ਜਿਵੇਂ ਉਹ ਕਹਿਤਾ ਕਿ ਉਹ ਦੁਪਹਿਰ ਨੂੰ ਖੇਡੂਗਾ, ਉਹ ਦੁਪਹਿਰ ਦੁਪਹਿਰੇ ਖੇਡੂਗਾ, ਤਾਂ ਇਹਦੇ ਵਿੱਚ ਹੀ ਸੰਬੰਧਕ ਲੱਗਿਆ ਹੋਇਆ। ਜਿਵੇਂ ਰਾਮ ਸਕੂਲੋਂ ਆਇਆ ਹੈ, ਤਾਂ ਇੱਥੇ ਜਿਹੜੀ ਇਹ ਲੱਗਿਆ ਹੋਇਆ ਸਕੂਲ ਤੋਂ ਆਇਆ ਹੈ, ਸਕੂਲ ਤੋਂ ਆਇਆ ਹੈ। ਰਾਮ ਦੁਪਹਿਰੇ ਸ਼ਹਿਰ ਜਾਵੇਗਾ, ਤਾਂ ਦੁਪਹਿਰ ਨੂੰ, ਤਾਂ ਇੱਥੇ ਕੀ ਆਊਗਾ? ਰਾਮ ਦੁਪਹਿਰ ਨੂੰ ਸਕੂਲ ਸੌਰੀ ਸ਼ਹਿਰ ਜਾਵੇਗਾ। ਤਾਂ ਇਹ ਕੀ ਆਊਗੇ ਸਾਡੇ ਅਗਲੇ, ਇਹ ਸੀਗੇ ਸਾਡੇ ਮੂਲ ਜਿਹੜੇ ਆਪਣੇ ਆਪ ਵਿੱਚ ਆ ਕੇ ਇੱਕ ਮੀਨਿੰਗ ਦੇ ਦੇਣ, ਇਹ ਸੀਗੇ ਸਾਡੇ ਸੰਧੀ ਸੰਬੰਧਕ। ਤਾਂ ਅੱਗੇ ਹੈ ਸਾਡੇ ਸੰਯੁਕਤ ਸੰਬੰਧਕ।
ਜਦੋਂ ਦੋ ਜਾਂ ਦੋ ਤੋਂ ਵੱਧ ਸੰਬੰਧਕ ਸ਼ਬਦ ਰੂਪ ਵਿੱਚ ਵਿਚਰ ਕੇ ਵਾਕ ਦਾ ਅਰਥ ਕਰਨ ਤਾਂ ਉਹਨਾਂ ਨੂੰ ਸੰਯੁਕਤ ਸੰਬੰਧਕ ਆਖਦੇ ਹਨ। ਸੰਯੁਕਤ ਸੰਬੰਧਕ ਵਿੱਚ ਇੱਕ ਸੰਬੰਧਕ ਦੇ ਹੁੰਦਾ ਹੈ। ਦੇ ਨੇੜੇ, ਦੇ ਉੱਪਰ, ਦੇ ਵਿੱਚ, ਦੇ ਕੋਲ, ਦੇ ਨਾਲ। ਓਕੇ, ਮੁੰਡੇ ਨੇ ਡੰਡੇ ਦੇ ਨਾਲ ਦੇ ਨਾਲ ਕੁੱਤੇ ਨੂੰ ਮਾਰਿਆ। ਤਾਂ ਇਹਦੇ ਵਿੱਚ ਆ ਗਏ ਸੰਯੁਕਤ ਸੰਬੰਧਕ, ਜਿਹਦੇ ਨਾਲ ਦੇ ਹੁੰਦਾ। ਮੇਰੇ ਮਿੱਤਰ ਮੇਰਾ ਮਿੱਤਰ ਮੇਰੇ ਘਰ ਦੇ ਨੇੜੇ ਰਹਿੰਦਾ ਹੈ, ਦੇ ਨੇੜੇ ਰਹਿੰਦਾ ਹੈ। ਓਕੇ, ਤਾਂ ਇਹਨਾਂ ਨੂੰ ਇੱਕ ਵਾਰ ਦੁਬਾਰੇ ਦੇਖਣਾ ਤੁਸੀਂ ਪਿੱਛੇ ਕਰਕੇ, ਫਿਰ ਬਾਅਦ ਵਿੱਚ ਆਪਣੇ ਨੋਟਸਾਂ ਦੇ ਵਿੱਚ ਐਡ ਕਰੋ ਤੇ ਪੀ ਵਾਈ ਕਿਊ ਦੇਖੋ, ਜਿਹੜੇ ਡਾਊਟ ਆਉਂਦੇ ਨੇ ਨਾ ਪੀ ਵਾਈ ਕਿਊ ਨਾਲ ਹੀ ਤੁਹਾਡੇ ਕਲੀਅਰ ਹੋਣਗੇ। ਤਾਂ ਵੈਸੇ ਸੰਬੰਧਕ ਜੇ ਪੁੱਛ ਲਿਆ, ਕੁਝ ਵੀ ਨਾਲ ਨਾ ਦਿੱਤਾ ਕਿ ਸੰਬੰਧਕ ਕਿੰਨੇ ਕਿਸਮਾਂ ਦੇ ਨੇ ਸਾਡੇ ਕੋਲੇ, ਤਾਂ ਅਸੀਂ ਆਨਸਰ ਦੇਣਾ ਤਿੰਨ। ਜੇ ਉਹਨਾਂ ਨੇ ਨਾਲ ਲਿਖਤਾ ਕਿ ਰੂਪ ਦੇ ਆਧਾਰ ਉੱਪਰ ਸੰਬੰਧਕ ਦੀਆਂ ਕਿੰਨੀਆਂ ਕਿਸਮਾਂ ਨੇ, ਦੋ ਹਜ਼ਾਰ ਚੌਵੀ 'ਚ ਬਹੁਤ ਵਾਰ ਪੁੱਛਿਆ ਹੋਇਆ ਸਵਾਲ ਆ, ਤਾਂ ਬੱਚੇ ਤਿੰਨ ਲਾ ਕੇ ਆਉਂਦੇ ਨੇ। ਨਹੀਂ ਪੁੱਤਰ, ਰੂਪ ਦੇ ਆਧਾਰ ਤੇ ਸੰਬੰਧਕ ਹੈਗੇ ਨੇ ਸਾਡੇ ਦੋ, ਦੋ ਕਿਸਮਾਂ ਦੇ ਸਾਡੇ ਕੋਲੇ ਸੰਬੰਧਕ ਹਨ, ਵਿਕਾਰੀ ਸੰਬੰਧਕ ਤੇ ਅਵਿਕਾਰੀ ਸੰਬੰਧਕ। ਇਹ ਆਪਾਂ ਲਾਸਟ ਕਲਾਸਾਂ 'ਚ ਦੇਖੇ ਨੇ, ਦਿਮਾਗ 'ਚ ਆ ਗਏ ਹੋਣਗੇ, ਵਿਕਾਰੀ ਤੇ ਅਵਿਕਾਰੀ। ਵਿਕਾਰੀ ਸੰਬੰਧਕ, ਵਿਕਾਰੀ ਸ਼ਬਦ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦੇ ਰੂਪ ਵਿੱਚ ਕੋਈ ਚੇਂਜ ਆ ਜਾਵੇ, ਜਿਵੇਂ ਦਾ, ਦਾ ਤੋਂ ਦੀ, ਦੀਆਂ, ਕੋਲ, ਨਾਲ, ਵਿੱਚ, ਨੇੜੇ, ਪਾਸ। ਤਾਂ ਇਹ ਜਿਹੜੇ ਸੰਬੰਧਕ ਨੇ ਇਹਨਾਂ ਦਾ ਰੂਪ ਚੇਂਜ ਹੋ ਜਾਂਦਾ। ਜਿਵੇਂ ਗੀਤਾ ਰਾਮ ਦੀ ਕੁੜੀ ਹੈ, ਤੇ ਜੇ ਮੈਂ ਇੱਥੇ ਗੀਤਾ ਦੀ ਜਗ੍ਹਾ ਤੇ ਸ਼ਾਮ ਕਹਿ ਦਿੰਦੀ ਤਾਂ ਜਿਹੜਾ ਦੀ ਸੀ ਦਾ ਬਣ ਜਾਣਾ ਸੀ, ਸ਼ਾਮ ਰਾਮ ਦਾ ਮੁੰਡਾ ਹੈ, ਤਾਂ ਚੇਂਜ ਆ ਜਾਂਦਾ ਨਾ। ਇਹ ਸ਼ਾਮ ਦੀ ਕਿਤਾਬ ਹੈ ਜਾਂ ਇਹ ਸ਼ਾਮ ਦੀਆਂ ਕਿਤਾਬਾਂ ਹਨ। ਜਦੋਂ ਮਗਰ ਸਾਡਾ ਲਿੰਗ ਪੁਲਿੰਗ ਵਚਨ ਚੇਂਜ ਹੋ ਗਿਆ ਤਾਂ ਇਹ ਜਿਹੜੇ ਸੰਬੰਧ ਨੇ ਸੰਬੰਧਕ ਨੇ ਇਹਨਾਂ ਦੇ ਰੂਪ ਵਿੱਚ ਚੇਂਜ ਆ ਜਾਂਦਾ। ਅਵਿਕਾਰੀ ਸੰਬੰਧਕ ਉਹ ਸੰਬੰਧਕ ਜਿਨ੍ਹਾਂ ਦਾ ਰੂਪ ਨਹੀਂ ਬਦਲਦੇ, ਉਹਨਾਂ ਨੂੰ ਅਵਿਕਾਰੀ ਸੰਬੰਧਕ ਕਿਹਾ ਜਾਂਦਾ ਹੈ, ਜਿਵੇਂ ਨੇ, ਨੂੰ, ਤੋਂ, ਰਾਹੀਂ, ਵਾਸਤੇ। ਮੈਂ ਬੱਸ ਰਾਹੀਂ ਪਟਿਆਲੇ ਗਿਆ, ਤਾਂ ਬੱਸ ਰਾਹੀਂ ਗਿਆ। ਜੇ ਮੈਂ ਇੱਥੇ ਕਹਿੰਦੀ ਮੈਂ ਟਰੱਕ ਰਾਹੀਂ ਪਟਿਆਲੇ ਗਿਆ, ਮੈਂ ਟ੍ਰੇਨ ਰਾਹੀਂ ਪਟਿਆਲੇ ਗਿਆ, ਮੈਂ ਸਕੂਟਰ ਰਾਹੀਂ ਪਟਿਆਲੇ ਗਿਆ, ਤਾਂ ਇੱਥੇ ਜਿਹਦੇ ਉੱਪਰ ਵੀ ਅਸੀਂ ਯਾਤਰਾ ਕਰ ਰਹੇ ਹਾਂ, ਚਾਹੇ ਉਹ ਲਿੰਗ 'ਚ ਆ ਚਾਹੇ ਪੁਲਿੰਗ 'ਚ ਆ, ਤਾਂ ਉਹਦੇ ਇਹਦੇ ਸੰਬੰਧਕ ਵਿੱਚ ਕੋਈ ਵੀ ਚੇਂਜ ਨਹੀਂ ਆਉਂਦਾ। ਰਾਮ ਨੇ ਕੁੜੀ ਵਾਸਤੇ ਕਿਤਾਬ ਖਰੀਦੀ, ਤਾਂ ਇੱਕ ਵਚਨ ਆ, ਰਾਮ ਨੇ, ਤਾਂ ਕੋਈ ਚੇਂਜ ਨਹੀਂ ਆਇਆ। ਰਾਮ ਨੇ ਕੁੜੀਆਂ ਵਾਸਤੇ ਕਿਤਾਬਾਂ ਖਰੀਦੀਆਂ।
ਰਾਮ ਨੇ ਸ਼ਾਮ ਵਾਸਤੇ ਕਾਰ ਖਰੀਦੀ, ਤਾਂ ਕਿਸੇ ਤਰੀਕੇ ਦਾ ਕੋਈ ਚੇਂਜ ਨਹੀਂ ਆਉਂਦਾ ਇਹਨਾਂ ਦੇ ਵਿੱਚ, ਚਾਹੇ ਤੁਸੀਂ ਕਰਤਾ ਚੇਂਜ ਕਰੋ, ਚਾਹੇ ਇੱਧਰ ਜਿਹੜੇ ਸ਼ਬਦ ਨੇ ਉਹਨਾਂ ਨੂੰ ਚੇਂਜ ਕਰੋ। ਸੰਬੰਧੀ ਅਤੇ ਸੰਬੰਧਮਾਨ, ਇਹ ਵੀ ਪੁੱਛਦੇ ਨੇ ਤੁਹਾਨੂੰ। ਸੰਬੰਧੀ ਅਤੇ ਸੰਬੰਧਮਾਨ ਵਿੱਚ ਉਹ ਵਾਕ ਦੇ ਦੇਣਗੇ, ਉਹਦੇ ਵਿੱਚੋਂ ਕਹਿਣਗੇ, ਵੈਸੇ ਤਾਂ ਨਾਰਮਲ ਪੇਪਰਾਂ 'ਚ ਪੁੱਛ ਲੈਂਦੇ ਨੇ ਕਿ ਇਹਨਾਂ ਦੇ ਵਿੱਚੋਂ ਸੰਬੰਧਕ ਦੱਸੋ, ਤੇ ਜੇ ਕਹਤਾ ਸੰਬੰਧਕ ਤਾਂ ਸਾਰੇ ਬੱਚੇ ਕਹਿ ਦੇਣਗੇ ਨੇ, ਦਾ, ਦੀਆਂ, ਵਿੱਚ, ਉੱਪਰ। ਜੇ ਉਹਨਾਂ ਨੇ ਕਹਿਤਾ ਇਸ ਵਾਕ ਵਿੱਚੋਂ ਸਾਨੂੰ ਸੰਬੰਧਮਾਨ ਜਾਂ ਸੰਬੰਧੀ ਲੱਭ ਕੇ ਦੱਸੋ, ਤਾਂ ਸੰਬੰਧਕ ਜੋ ਅਸੀਂ ਸ਼ਬਦ ਸ਼੍ਰੇਣੀ ਅੱਜ ਕਰ ਰਹੇ ਹਾਂ ਜਾਂ ਸੰਬੰਧ ਸੂਚਕ ਤੋਂ ਪਹਿਲਾਂ ਤੋਂ ਪਹਿਲਾਂ ਵਾਕ ਦੇ ਵਿੱਚ ਇਹਨਾਂ ਤੋਂ ਪਹਿਲਾਂ ਕੀ ਆ ਜਾਂਦਾ? ਨਾਮ ਆਊਗਾ ਜਾਂ ਪੜਨਾਮ ਆਊਗਾ, ਜਾਂ ਆਪਾਂ ਸਿੱਧਾ ਕਹਿ ਸਕਦੇ ਹਾਂ ਕਰਤਾ। ਓਕੇ, ਸੰਬੰਧਕ ਜਾਂ ਸੰਬੰਧ ਸੂਚਕ ਤੋਂ ਪਹਿਲਾਂ ਲੱਗਣ ਵਾਲੇ ਸ਼ਬਦ ਨਾਮ ਜਾਂ ਪੜਨਾਮ ਨੂੰ ਸੰਬੰਧੀ ਅਤੇ ਪਿੱਛੇ ਲੱਗਣ ਵਾਲੇ ਸ਼ਬਦਾਂ ਨੂੰ ਸੰਬੰਧਮਾਨ ਕਿਹਾ ਜਾਂਦਾ ਹੈ। ਜਿਹੜੇ ਇੱਧਰ ਆਉਣਗੇ ਉਹਨਾਂ ਨੂੰ ਅਸੀਂ ਕਵਾਂਗੇ ਸੰਬੰਧਮਾਨ, ਜਿਹੜੇ ਇਹ ਹੋਣਗੇ ਇਹਨਾਂ ਨੂੰ ਅਸੀਂ ਕਵਾਂਗੇ ਸੰਬੰਧੀ, ਤੇ ਵਿਚਕਾਰ ਕੀ ਆਉਣਗੇ? ਸੰਬੰਧਕ। ਵਿਚਕਾਰ ਸਾਡੇ ਆ ਜਾਣਗੇ ਸੰਬੰਧਕ। ਇਹ ਗੁਰਬਾਜ ਦੀਆਂ ਕਿਤਾਬਾਂ ਹਨ, ਇਹ ਰਹਿਮਤ ਦੀ ਕਾਰ ਹੈ, ਤਾਂ ਕਹਿਣਗੇ ਇਹਦੇ ਵਿੱਚ ਸੰਬੰਧਕ, ਉਹਦਾ ਸਿੱਧਾ ਸਾਰੇ ਬੱਚਿਆਂ ਨੂੰ ਪਤਾ ਦੀਆਂ ਜਾਂ ਦੀ। ਉਹ ਕਹਿਣਗੇ ਇਹਦੇ ਵਿੱਚ ਸੰਬੰਧੀ, ਤਾਂ ਉਹ ਆ ਗਿਆ ਗੁਰਬਾਜ ਤੇ ਰਹਿਮਤ, ਗੁਰਬਾਜ ਤੇ ਰਹਿਮਤ। ਇਹਨਾਂ ਦਾ ਇਹਦਾ ਸੰਬੰਧ ਬਣਾਉਣਾ ਵਾਕ ਦੇ ਬਾਕੀ ਸ਼ਬਦਾਂ ਨਾਲ, ਤੇ ਉਹ ਕਹਿਣਗੇ ਸੰਬੰਧਕ, ਉਹਦਾ ਪਤਾ ਹੀ ਆ। ਜੇ ਕਹਤਾ ਸੰਬੰਧ ਮਾਨ, ਤਾਂ ਉਹ ਹੈਗੀਆਂ ਕਿਤਾਬਾਂ ਤੇ ਕਾਰ। ਤਾਂ ਇਹਨਾਂ ਨੂੰ ਇਸ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ। ਇਹ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ, ਆਉਣ ਵਾਲੇ ਪੇਪਰਾਂ ਦੇ ਵਿੱਚ ਇਹ ਵਾਲੇ ਸਵਾਲ ਤੁਸੀਂ ਜ਼ਰੂਰ ਦੇਖੋਗੇ, ਕਿਉਂਕਿ ਜੇ ਦੋ ਹਜ਼ਾਰ ਚੌਵੀ 'ਚ ਇਹਨਾਂ ਨੇ ਤਿੰਨ ਵਾਰ ਰਿਪੀਟ ਕਰਿਆ, ਦੋ ਹਜ਼ਾਰ ਪੱਚੀ ਦੇ ਵਿੱਚ ਇਹ ਪੱਕਾ ਇੱਕ ਦੋ ਵਾਰ ਰਿਪੀਟ ਕਰਨਗੇ ਤੁਹਾਡੇ ਸਵਾਲ ਪੇਪਰਾਂ ਦੇ ਵਿੱਚ। ਸੰਬੰਧਕ ਤਿੰਨ ਪ੍ਰਕਾਰ ਦੇ ਹਨ। ਪਹਿਲਾਂ ਅਸੀਂ ਵੇਖਿਆ ਬਣਤਰ ਦੇ ਆਧਾਰ ਤੇ ਤਿੰਨ, ਫਿਰ ਵੇਖਿਆ ਅਸੀਂ ਰੂਪ ਦੇ ਆਧਾਰ ਤੇ ਦੋ, ਤੇ ਹੁਣ ਅਸੀਂ ਦੇਖ ਰਹੇ ਹਾਂ ਕਿ ਜਦੋਂ ਅਸੀਂ ਉਹਨਾਂ ਦੀ ਵਰਤੋਂ ਕਰਦੇ ਹਾਂ, ਵਰਤੋਂ ਦੇ ਆਧਾਰ ਤੇ ਤਿੰਨ, ਜਾਂ ਤਾਂ ਪੂਰਨ ਜਾਂ ਅਪੂਰਨ ਜਾਂ ਦੁਆਜਰੇ ਜਾਂ ਮਿਸ਼ਰਤ। ਪੂਰਨ ਸੰਬੰਧਕ ਜਿਹੜੇ ਸ਼ਬਦ ਵਾਕ ਵਿੱਚ ਇਕੱਲੇ ਹੀ ਕਿਸੇ ਹੋਰ ਸ਼ਬਦ ਦੀ ਸਹਾਇਤਾ ਤੋਂ ਬਿਨਾਂ ਸੰਬੰਧ ਦੱਸਣ ਦੱਸਣ। ਠੀਕ ਆ, ਕਿਹਦਾ ਸੰਬੰਧ ਦੱਸਦੇ ਹੁੰਦੇ ਨੇ? ਨਾਮ ਜਾਂ ਪੜਨਾਮ ਦਾ ਵਾਕ ਦੇ ਬਾਕੀ ਸ਼ਬਦਾਂ ਨਾਲ ਇਕੱਲੇ ਹੀ ਆ ਕੇ ਸੰਬੰਧ ਦੱਸ ਦੇਣ, ਕਿਸੇ ਹੋਰ ਦੀ ਲੋੜ ਨਾ ਪਵੇ। ਜਿਵੇਂ ਚੋਰਾਂ ਤੋਂ ਬਚ ਕੇ ਰਹੋ, ਤਾਂ ਕਿੰਨਾ ਤੋਂ ਬਚ ਕੇ ਰਹੋ? ਚੋਰਾਂ ਤੋਂ। ਤਾਂ ਇਹ ਕੀ ਆ? ਸੰਬੰਧਕ। ਕਿੱਦਾਂ ਦਾ ਸੰਬੰਧਕ? ਪੂਰਨ ਸੰਬੰਧਕ। ਨਿਰਮਲਾ ਸੀਤਾਰਮਣ ਨੇ ਬਜਟ ਪੇਸ਼ ਕੀਤਾ, ਤਾਂ ਕੀ ਆ? ਸੰਬੰਧਕ। ਕਿੱਦਾਂ ਦਾ? ਪੂਰਨ ਸੰਬੰਧਕ।
ਅਪੂਰਨ ਸੰਬੰਧਕ, ਜਿਹੜੇ ਸ਼ਬਦ ਇਕੱਲੇ ਸੰਬੰਧਕ ਦਾ ਕੰਮ ਨਾ ਕਰ ਸਕਣ, ਸਗੋਂ ਕਿਸੇ ਪੂਰਨ ਸੰਬੰਧਕ ਦੇ ਨਾਲ ਰਲ ਕੇ ਕੰਮ ਕਰਨ, ਜਿਵੇਂ ਉੱਤੇ, ਵਿਚਕਾਰ, ਨਾਲ, ਕੋਲ, ਦੂਰ। ਆਮ ਆਮ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਨਾ ਬੋਲਚਾਲ ਦੇ ਵਿੱਚ, ਉਦੋਂ ਅਸੀਂ ਇਹਨਾਂ ਚੀਜ਼ਾਂ ਦਾ ਖਿਆਲ ਨਹੀਂ ਰੱਖਦੇ, ਬਟ ਜਦੋਂ ਆਪਾਂ ਕਿਸੇ ਚੀਜ਼ ਨੂੰ ਲਿਖਤੀ ਰੂਪ ਦੇਣਾ, ਪ੍ਰੋਪਰ ਸਹੀ ਤਰੀਕੇ ਨਾਲ ਆਪਾਂ ਵਿਆਕਰਨ ਦੇ ਨਿਯਮਾਂ ਦੀ ਪਾਲਣਾ ਕਰਨੀ ਆ, ਤਾਂ ਉਦੋਂ ਇਹ ਚੀਜ਼ਾਂ ਦੇ ਨਾਲ ਸਾਨੂੰ ਸੰਬੰਧਕ ਲਾਉਣੇ ਪੈਂਦੇ ਨੇ। ਸਾਡੀ ਦੁਕਾਨ ਮੰਦਰ ਦੇ ਕੋਲ ਹੈ, ਜੇ ਆਪਾਂ ਕੱਟ ਦਈਏ ਸਾਡੀ ਦੁਕਾਨ ਮੰਦਰ ਕੋਲ ਹੈ, ਆਮ ਭਾਸ਼ਾ 'ਚ ਠੀਕ ਲੱਗੂਗਾ, ਬਟ ਲਿਖਤ ਦੇ ਵਿੱਚ ਦੇ ਕੋਲ ਹੈ, ਇੱਥੇ ਆਪਾਂ ਨੂੰ ਲਾਉਣਾ ਹੀ ਪਊਗਾ। ਨਦੀ ਸ਼ਹਿਰ ਤੋਂ ਦੂਰ ਵਗਦੀ ਹੈ, ਤੋਂ ਦੂਰ ਵਗਦੀ ਹੈ, ਦੂਰ ਨੂੰ ਲੋੜ ਪੈਂਦੀ ਆ ਇਹ ਨਾਲ ਸੰਬੰਧਕ, ਪੂਰਨ ਸੰਬੰਧਕ ਦੇ ਨਾਲ ਰਲ ਕੇ ਹੀ ਕੰਮ ਕਰਨ ਇਹ। ਦੁਆਜਰੇ ਸੰਬੰਧਕ, ਜਿਹੜੇ ਸੰਬੰਧਕ ਕਦੇ ਪੂਰਨ ਅਤੇ ਕਦੇ ਅਪੂਰਨ ਹੋਣ, ਕਦੇ ਪੂਰਨ ਰੂਪ ਵਿੱਚ ਆ ਜਾਣ, ਕਦੇ ਅਪੂਰਨ ਰੂਪ ਵਿੱਚ ਆ ਜਾਣ, ਜਿਵੇਂ ਉੱਤੇ, ਨਾਲ, ਹੇਠਾਂ, ਅੱਗੇ, ਪਿੱਛੇ। ਸਾਡਾ ਸਕੂਲ ਸ਼ਹਿਰ ਦੇ ਵਿਚਕਾਰ ਹੈ, ਸਾਡਾ ਸਕੂਲ ਸ਼ਹਿਰ ਵਿਚਕਾਰ ਹੈ। ਰਾਮ ਸ਼ਾਮ ਤੋਂ ਅੱਗੇ ਬੈਠਾ ਹੈ ਜਾਂ ਰਾਮ ਸ਼ਾਮ ਅੱਗੇ ਬੈਠਾ ਹੈ, ਤਾਂ ਕਦੇ ਤਾਂ ਇਹ ਕਿਸੇ ਹੋਰ ਸੰਬੰਧਕ ਨਾਲ ਆ ਜਾਣ, ਕਦੇ ਇਹ ਆਪਣੇ ਆਪ ਵਿੱਚ ਇਕੱਲੇ ਹੀ ਆ ਕੇ ਕੰਮ ਪੂਰਾ ਕਰ ਜਾਣ। ਤਾਂ ਇਹ ਤੁਸੀਂ ਸਾਰੇ ਯਾਦ ਰੱਖਣੇ ਆ। ਤੇ ਇਹਨਾਂ ਦੇ ਵਿੱਚ ਕਿਹੜੇ ਕਿਹੜੇ ਨੇ, ਇਹ ਤੁਹਾਡੇ ਹੈਗੇ ਨੇ ਪੀ ਵਾਈ ਕਿਊ ਸਾਰੇ। ਰੂਪ ਦੇ ਆਧਾਰ ਤੇ ਸੰਬੰਧਕ ਚੁਣੋ। ਰੂਪ ਦੇ ਆਧਾਰ ਤੇ ਸੰਬੰਧਕ ਕਿੰਨੇ ਤਰੀਕੇ ਦੇ ਨੇ? ਤਿੰਨ ਦੇ ਜਾਂ ਦੋ ਦੇ। ਤਾਂ ਅਸੀਂ ਦੇਖਿਆ ਸੀ ਰੂਪ ਦੇ ਆਧਾਰ ਤੇ ਸਾਡੇ ਸੰਬੰਧ ਮਿਲਦੇ ਨੇ ਸਾਨੂੰ ਦੋ ਪ੍ਰਕਾਰ ਦੇ, ਵਿਕਾਰੀ ਜਾਂ ਅਵਿਕਾਰੀ, ਪੂਰਨ ਜਾਂ ਅਪੂਰਨ, ਮੂਲ ਜਾਂ ਯੋਜਕ, ਇਹਦਾ ਕੋਈ ਹੁੰਦਾ ਹੀ ਨਹੀਂਗਾ, ਦੁਆਜਰੇ ਜਾਂ ਮੂਲ। ਤਾਂ ਰੂਪ ਦੇ ਆਧਾਰ ਤੇ ਸੰਬੰਧਕ ਹੈਗੇ ਨੇ ਵਿਕਾਰੀ ਸੰਬੰਧਕ ਜਾਂ ਅਵਿਕਾਰੀ ਸੰਬੰਧਕ। ਵਾਕ ਵਿਚਲੇ ਉਹ ਸ਼ਬਦ ਜੋ ਨਾਮ ਜਾਂ ਪੜਨਾਮ ਦੇ ਨਾਲ ਲੱਗ ਕੇ ਉਸ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਦੱਸਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਯੋਜਕ, ਕਿਰਿਆ, ਪੜਨਾਮ ਜਾਂ ਸੰਬੰਧਕ। ਤਾਂ ਉਹਨਾਂ ਨੂੰ ਅਸੀਂ ਕੀ ਆਖਾਂਗੇ? ਉਹਨਾਂ ਨੂੰ ਅਸੀਂ ਆਖਾਂਗੇ ਸੰਬੰਧਕ। ਸੰਬੰਧਕ ਚੁਣੋ, ਇਹਨਾਂ ਦੇ ਵਿੱਚੋਂ ਸੰਬੰਧਕ ਚੁਣੋ। ਤਾਂ ਕਿਹੜੇ ਸੰਬੰਧਕ ਨੇ ਇਹਨਾਂ ਦੇ ਵਿੱਚ? ਮੈਂ, ਸਾਡਾ, ਉਹ। ਤਾਂ ਇਹਨਾਂ ਦੇ ਵਿੱਚੋਂ ਕਿਹੜੇ ਸੰਬੰਧਕ ਨੇ ਦੱਸੋ? ਤਾਂ ਤੁਸੀਂ ਆਨਸਰ ਕਰਿਆ ਹੋਊਗਾ ਇਹਨਾਂ ਦੇ ਵਿੱਚ ਇਹ ਸਾਰੇ ਕੀ ਨੇ ਸਾਡੇ ਸੰਬੰਧਕ।
ਸੰਬੰਧਕ ਕਿੰਨੀ ਪ੍ਰਕਾਰ ਦੇ ਹਨ? ਤਾਂ ਇੱਥੇ ਕੋਈ ਵੇਰਵਾ ਨਹੀਂ ਪਾਇਆ ਤਾਂ ਪੁੱਤ ਉਹਨਾਂ ਨੇ ਰੂਪ ਦੇ ਆਧਾਰ ਤੇ ਪੁੱਛਿਆ ਜਾਂ ਬਣਤਰ ਜਾਂ ਵਰਤੋਂ ਦੇ, ਤਾਂ ਇੱਥੇ ਤੁਸੀਂ ਸਿੱਧਾ ਕਹੋਗੇ ਸੰਬੰਧਕ ਹੈਗੇ ਨੇ ਸਾਡੇ ਤਿੰਨ ਪ੍ਰਕਾਰ ਦੇ। ਜੇ ਉਹ ਰੂਪ ਪਾ ਦਿੰਦੇ ਕਿ ਰੂਪ ਦੇ ਆਧਾਰ ਤੇ ਸੰਬੰਧਕ ਦੀਆਂ ਕਿਸਮਾਂ, ਤਾਂ ਫਿਰ ਅਸੀਂ ਕਹਿੰਦੇ ਉਹ ਹੈਗੇ ਨੇ ਸਾਡੇ ਦੋ। ਬਣਤਰ ਦੇ ਆਧਾਰ ਤੇ ਸੰਬੰਧਕ ਕਿੰਨੇ ਪ੍ਰਕਾਰ ਦੇ ਹਨ? ਬਣਤਰ ਦੇ ਆਧਾਰ ਤੇ ਤਾਂ ਇਹ ਵੀ ਸਾਡੇ ਹੈਗੇ ਨੇ ਤਿੰਨ। ਮੁੰਡੇ ਦਸ ਵਜੇ ਤੋਂ ਖੇਡ ਰਹੇ ਹਨ, ਸੰਬੰਧਕ ਚੁਣੋ। ਤਾਂ ਇਹਦੇ ਵਿੱਚੋਂ ਸੰਬੰਧਕ ਚੁਣੋ, ਮੁੰਡੇ ਦਸ ਵਜੇ ਤੋਂ ਖੇਡ ਰਹੇ ਹਨ, ਤਾਂ ਇਹਦੇ ਵਿੱਚ ਸੰਬੰਧਕ ਹੈਗਾ ਤੋਂ। ਨੇ, ਨੂੰ, ਤੋਂ, ਰਾਹੀਂ ਕਿਸ ਕਿਸਮ ਦੇ ਸੰਬੰਧਕ ਹਨ? ਇਹ ਕਿਹੜੇ ਕਿਸਮ ਦੇ ਸੰਬੰਧਕ ਹਨ? ਇਹ ਦਲੇਰ ਨੇ ਕਹਾਣੀ ਪੜ੍ਹੀ, ਤਾਂ ਇਹਦੇ ਵਿੱਚ ਸੰਬੰਧਕ ਚੁਣੋ। ਇਹ ਦੋਵੇਂ ਤੁਸੀਂ ਕਮੈਂਟ ਦੇ ਵਿੱਚ ਆਨਸਰ ਕਰੋਗੇ। ਇਹ ਦੋਵੇਂ ਸਵਾਲਾਂ ਦਾ ਨਾਂ ਲਿਖੋਗੇ, ਸੱਤਵੇਂ ਦਾ ਤੇ ਅੱਠਵੇਂ ਦਾ। ਕੀ ਆਉਂਦਾ? ਊੜਾ, ਆੜਾ, ਈੜੀ, ਸੱਸਾ। ਤਾਂ ਹੁਣ ਤੁਹਾਡੇ ਆ ਗਏ ਮੁਹਾਵਰੇ। ਅੰਮਾ, ਪਹਿਲਾਂ ਵੀਡੀਓ ਰੋਕੋ, ਪੜੋ ਇਹਨਾਂ ਨੂੰ, ਫਿਰ ਨੋਟ ਕਰੋ। ਜਿਹੜਾ ਔਖਾ ਲੱਗਦਾ ਉਹਨੂੰ ਹੀ ਆਪਣੀ ਕਾਪੀ 'ਚ ਲਿਖਣਾ। ਨੋਟਸ ਸੋਹਣੇ ਸੋਹਣੇ ਬਣਾਉਣੇ ਆ, ਬਟ ਜਿੰਨੇ ਥੋੜੇ ਬਣਨ ਓਨੇ ਹੀ ਆ। ਯਾਦ ਕਰਨ ਦੀ ਨਾਲ ਦੀ ਨਾਲ ਹੀ ਯਾਦ ਕਰਨ ਦੀ ਕੋਸ਼ਿਸ਼ ਕਰਨੀ ਆ। ਅੰਮਾ ਨਾਲੋਂ ਧੀ ਸਿਆਣੀ, ਰਿੱਝੇ ਪੱਕੇ ਪਾਵੇ ਪਾਣੀ। ਇਹਨਾਂ ਦੇ ਵਿੱਚ ਨਾ ਕਈ ਵਾਰ ਤਾਂ ਪੀਟੀ ਪਲੱਸ ਵੀ ਕੀ ਕਰਦਾ, ਇੰਨਾ ਆਪ ਨੂੰ ਦਿੱਤਾ ਅਖਾਣ ਦਾ ਇੰਨਾ ਪਾਰਟ ਆ ਖਾਲੀ ਛੱਡਤਾ, ਤਾਂ ਉਹਦੇ ਵਿੱਚ ਕਹਿ ਦੂਗਾ ਆ ਬਾਕੀ ਜਿਹੜੀ ਖਾਲੀ ਜਗ੍ਹਾ ਮੈਂ ਛੱਡੀ ਆ ਇਹਦੇ ਵਿੱਚ ਕੀ ਆਊਗਾ। ਅੰਮਾ ਨਾਲੋਂ ਧੀ ਸਿਆਣੀ ਮਤਲਬ ਰਿੱਝੇ ਪੱਕੇ ਪਾਵੇ ਦੁੱਧ, ਰਿੱਝੇ ਪੱਕੇ ਪਾਵੇ ਸ਼ਰਬਤ, ਜਾਂ ਰਿੱਝੇ ਪੱਕੇ ਪਾਵੇ ਕੁਛ ਵੀ ਲਾਈਕ ਇੱਥੇ ਲਿਖ ਸਕਦੇ ਨੇ, ਠੀਕ ਆ। ਤਾਂ ਕਈ ਵਾਰ ਤਾਂ ਕੰਪਲੀਟ ਕਰਨ ਨੂੰ ਹੀ ਦੇ ਦਿੰਦਾ ਤੇ ਜਾਂ ਮੀਨਿੰਗ ਪੁੱਛ ਲੈਂਦਾ। ਅੰਮਾ ਨਾਲੋਂ ਧੀ ਸਿਆਣੀ, ਰਿੱਝੇ ਪੱਕੇ ਪਾਵੇ ਪਾਣੀ। ਜਦੋਂ ਕਿਸੇ ਦੀ ਔਲਾਦ ਆਪਣੇ ਵਡੇਰਿਆਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਵਿਗਾੜਨ ਲੱਗ ਜਾਵੇ। ਆਪਾਂ ਨਹੀਂ ਕਹਿੰਦੇ ਕਿ ਇਹਨਾਂ ਦੇ ਤਾਂ ਭਈ ਪਿਓ ਦਾਦਿਆਂ ਨੇ ਬਹੁਤ ਨਾਮ ਕਮਾਇਆ ਸੀਗਾ, ਔਲਾਦ ਹੀ ਮਾੜੀ ਨਿਕਲ ਗਈ, ਠੀਕ ਆ, ਉੱਥੇ ਹੀ ਵਰਤਿਆ ਜਾਂਦਾ। ਆਨੇ ਦੀ ਕੌੜੀ ਪਾਈਆ ਦਾ ਦਾਣਾ। ਜਦੋਂ ਕੋਈ ਆਮ ਜਿਹੀ ਵਸਤੂ ਉੱਪਰ ਵਾਧੂ ਖਰਚ ਕੀਤਾ ਜਾਵੇ ਤਾਂ ਉਹਦੀ ਕੀਮਤ ਤਾਂ ਆਨੇ ਦੀ ਆ, ਬਟ ਅਸੀਂ ਉਹ 'ਤੇ ਕਿੰਨਾ ਪਾਈਆ ਖਰਚ ਕਰਦੇ ਪਏ ਆ। ਤਾਂ ਜਦੋਂ ਕਿਸੇ ਆਮ ਵਸਤੂ ਉੱਤੇ ਵਾਧੂ ਖਰਚ ਕੀਤਾ ਜਾਵੇ। ਆਪ ਕੁਚੱਜੀ ਵਿਹੜੇ ਨੂੰ ਦੋਸ਼, ਤਾਂ ਇਹਦਾ ਕੀ ਮੀਨਿੰਗ ਆ? ਆਪ ਕੁਚੱਜੀ ਵਿਹੜੇ ਨੂੰ ਦੋਸ਼। ਜਦੋਂ ਕੋਈ ਆਪਣੀ ਬੇਅਕਲੀ ਕਾਰਨ ਕੰਮ ਵਿਗਾੜ ਦਵੇ ਪਰ ਇਸ ਦਾ ਦੋਸ਼ ਕਿਸੇ ਦੂਜੇ ਦੇ ਸਿਰ ਲਾ ਦਵੇ, ਤਾਂ ਦੂਜੇ ਦੇ ਸਿਰ ਲਾ ਦਵੇ, ਓਕੇ, ਉਦੋਂ ਅਸੀਂ ਕਵਾਂਗੇ। ਜਾਂ ਉਹ ਕਹਿੰਦੇ ਹੁੰਦੇ ਨਾ ਨੱਚਣਾ ਆਪ ਨੂੰ ਨਹੀਂ ਆਉਂਦਾ ਤੇ ਆਂਗਣ ਟੇਢਾ, ਇੱਦਾਂ ਕਰਕੇ ਹਿੰਦੀ ਦਾ ਹੁੰਦਾ ਕੋਈ, ਤਾਂ ਉਦੋਂ ਵੀ ਇਹੀ ਮੀਨਿੰਗ ਉਹਦਾ ਵੀ ਇਹੀ ਨਿਕਲਦਾ। ਆਪ ਬੀਬੀ ਕੂਕਾਂ ਤੇ ਮੱਤੀ ਦੇਵੇ ਲੋਕਾਂ। ਇਹ ਉਸ ਲਈ ਕਿਹਾ ਜਾਂਦਾ ਹੈ ਜੋ ਆਪਣੇ ਔਗਣਾਂ ਵੱਲ ਤਾਂ ਧਿਆਨ ਨਾ ਦੇਵੇ ਬਟ ਦੂਜਿਆਂ ਦੇ ਔਗਣਾਂ ਦੀ ਬਾਰੇ ਜ਼ਿਆਦਾ ਗੱਲ ਕਰੇ।
ਤਾਂ ਇਹ ਵਾਲੇ ਤੁਸੀਂ ਪੜ੍ਹ ਲਓ ਤੇ ਨੋਟ ਕਰੋ। ਅੰਮਾ ਨੀ ਅੰਮਾ ਮੈਂ ਕਿਹੜੇ ਵੇਲੇ ਨਿਕੰਮਾ, ਇਹ ਅਖਾਣ ਵਿਅੰਗ ਵਜੋਂ ਵਰਤਿਆ ਜਾਂਦਾ ਉਸ ਆਦਮੀ ਲਈ ਜਿਹੜਾ ਸਾਰਾ ਦਿਨ ਕੋਈ ਕੰਮ ਨਹੀਂ ਕਰਦਾ, ਵਿਹਲਾ ਰਹਿੰਦਾ, ਤਾਂ ਉਹਨੂੰ ਕਿਹਾ ਜਾਂਦਾ ਕਿ ਤੂੰ ਤਾਂ ਡੱਕਾ ਨਹੀਂ ਤੋੜਦਾ, ਕਿ ਵੈਸੇ ਸਾਰਾ ਦਿਨ ਵਿਹਲਾ ਰਹਿ ਕੇ ਵੀ ਕਹਿ ਦਿੰਨਾ ਕਿ ਮੈਂ ਕਿਹੜੇ ਟਾਈਮ ਅੰਮਾ ਨੀ ਅੰਮਾ ਮੈਂ ਕਿਹੜੇ ਵੇਲੇ ਨਿਕੰਮਾ। ਤਾਂ ਇਹਨਾਂ ਨੂੰ ਆਪਦੇ ਨੋਟਸਾਂ ਦੇ ਵਿੱਚ ਐਡ ਕਰਿਓ। ਓਕੇ, ਵੀਡੀਓ ਲਾਈਕ ਕਰਿਓ ਤੇ ਸ਼ੇਅਰ ਕਰਿਓ। ਤੇ ਬਾਕੀ ਜਿੱਦਣ ਸਾਡੀਆਂ ਅੱਠ ਸ਼ਬਦ ਸ਼੍ਰੇਣੀਆਂ ਹੋ ਗਈਆਂ, ਆਪਾਂ ਹਰੇਕ ਸ਼ਬਦ ਸ਼੍ਰੇਣੀ ਤੇ ਦੂਜੀ ਸ਼ਬਦ ਸ਼੍ਰੇਣੀ ਨਾਲ ਜਦੋਂ ਤੁਲਨਾ ਕਰਾਂਗੇ, ਤੁਹਾਡੇ ਸਾਰੇ ਡਾਊਟ ਉੱਥੇ ਸਾਰੇ ਕਲੀਅਰ ਹੋ ਜਾਣਗੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸ਼ੁਕਰੀਆ।